ਸੀ ਕੀ ਜਿਹਦੇ ਚ ਸੁਖਵਿੰਦਰ ਸਿੰਘ ਐਲੀਅਸ ਕਲਕੱਤਾ ਉਹਦਾ ਮਰਡਰ ਹੋਇਆ ਸੀਗਾ ਪੁਲਿਸ ਨੇ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਐਸਐਸਪੀ ਬਰਨਾਲਾ ਉਹਦੀ ਟੀਮ ਨੇ ਇਮੀਡੀਏਟਲੀ ਵਿਧੀਨ 24 ਆਵਰ ਜਿਹੜਾ ਨਹੀਂ ਸਰ ਬੰਦ ਸਰ ਰਾਏ ਉਹਨਾਂ ਨਾਲ ਹੀ ਰਹਿੰਦੇ ਹੋ ਵਿਧੀਨ 24 ਆਵਰ ਇੱਕ ਕ੍ਰਾਈਮ ਨੂੰ ਟ੍ਰੇਸ ਕਰਦੇ ਹੋਏ ਤਿੰਨ ਅਪਰਾਧੀਆਂ ਨੂੰ ਰੈਸਟ ਕੀਤਾ ਹੈਗਾ ਤੇ ਉਹਦਾ ਜਿਹੜਾ ਹੈਗਾ ਵੈਪਨ ਜਿਹੜਾ ਯੂਜ਼ ਹੋਇਆ ਉਹ ਰਿਕਵਰ ਕਰ ਲਿਆ ਐਂਡ ਜਿਹੜੀ ਗੱਡੀ ਯੂਜ਼ ਹੋਈ ਸੀਗੀ ਕ੍ਰਾਈਮ 'ਚ ਉਹ ਵੀ ਰਿਕਵਰ ਕਰ ਲਈ ਉਸ ਤੋਂ ਅੱਗੇ ਸਾਰਾ ਡੂੰਘਾਈ ਨਾਲ ਇਨਵੈਸਟੀਗੇਸ਼ਨ ਕਰ ਰਹੇ ਹ ਕੁਝ ਟਾਈਮ ਪਹਿਲਾਂ ਉਹਨਾਂ ਨੂੰ ਅਰੈਸਟ ਕੀਤਾ ਹੈਗਾ ਤੇ ਫਰਦਰ ਜਿਹੜਾ ਉਹਨੂੰ ਪੇਸ਼ ਕਰਕੇ ਰਿਮਾਂਡ ਲੈ ਕੇ ਫਰਦਰ ਜਿਹੜੀ ਵੀ ਡੂੰਘਾਈ ਨਾਲ ਤਫਤੀਸ਼ ਹੋਏਗੀ ਉਹ ਕਰਾਂਗੇ ਜੇ ਦੋ ਵੀ ਫੈਕਟ ਆਣਗੇ ਸਾਹਮਣੇ ਉਹ ਤੁਹਾਡੇ ਨਾਲ ਅਸੀਂ ਬਾਅਦ ਸ਼ੇਅਰ ਕਰਾਂਗੇ ਸਰ ਜੇਬ ਸੁਰਖਤ ਕਰਨਾ ਤਾਂ ਵੀ ਗੱਲ ਕਰੀ ਕਿ ਕੀ ਕਰਨਾ ਚਾਹੀਦਾ ਕਿਉਂ ਹੈ ਮਤਲਬ ਕਿਉਂ ਕਤਲ ਕੀ ਕਰਨ ਦੇ ਵਿੱਚ ਵਿਚਾਰ ਨਹੀਂ ਆਉਂਦੀ ਹੈ ਇਹ ਇਹਦੇ ਵਿੱਚ ਅਸੀਂ 3 ਬੰਦੇ ਟੋਟਲ ਅਰੈਸਟ ਕੀਤੇ ਹੈਗੇ ਇੱਕ ਹਰਜਿੰਦਰ ਸਿੰਘ ਐਲੀਅਸ ਜਿੰਦਰ ਇਹਦੇ ਨਾਲ ਹੀ ਰਹਿੰਦਾ ਸੀਗਾ ਉਸ ਤੋਂ ਇਲਾਵਾ ਗੁਰਦੀਪ ਦਾਸ ਉਰਪਦੀਪੀ ਬਾਵਾ ਪੁੱਤਰ ਬਲਵੰਤ ਸਿੰਘ ਇਹ ਵੀ ਸੈਣਾ ਦਾ ਰਹਿਣ ਵਾਲਾ ਹੈਗਾ ਤੀਜਾ ਜਿਹੜਾ ਜਗਵਿੰਦਰ ਸਿੰਘ ਐਲੀਅਸ ਪਪਲੂ ਇਹ ਵੀ ਇਹਨਾਂ ਦੇ ਨਾਲ ਹੀ ਰਹਿੰਦਾ ਸੀਗਾ ਸੈਣਾ ਦਾ ਰਹਿਣ ਵਾਲਾ ਹੈਗਾ ਇਹ ਇਹਦੇ ਨਾਲ ਜਦੋਂ ਇਹ ਵੈਪਨ ਉਥੋਂ ਲੈ ਕੇ ਆਇਆ ਲੁਧਿਆਣਾ ਇਹ ਵੀ ਉਹਦੇ ਨਾਲ ਸੀਗਾ ਇਨੂੰ ਵੀ ਅਸੀਂ ਨਾਮਿਨੇਟ ਕੀਤਾ ਹੈਗਾ ਰੈਸਟ ਕੀਤਾ ਹੈਗਾ ਇਨਵੈਸਟੀਗੇਸ਼ਨ ਜਾਰੀ ਹੈਗੀ ਹੈ ਇਹਦਾ ਜਿਹੜਾ ਪ੍ਰਾਇਮਾ ਫੇਸਿਸ ਜਿਹੜਾ ਕਾਰਨ ਜੋ ਦੱਸਿਆ ਹੈ ਜੋ ਅਸੀਂ ਪੁੱਛਤਾਚੀ ਕਰੀਏ ਜੋ ਪ੍ਰਾਇਮਾ ਫੇਸਿਸ ਪੁੱਛਤਾਚੀ ਕਰੀਏ ਇਹਨਾਂ ਦੇ ਨਾਲ ਹੀ ਰਹਿੰਦਾ ਸੀਗਾ ਕਿਸੇ ਬਾਤ ਨੂੰ ਲੈ ਕੇ ਕਾ ਸੁਣੀ ਹੋਈ ਸੀਗੀ ਇਹਨਾਂ ਦਾ ਕੁਝ ਪੈਸੇ ਦਾ ਲੈਣ ਦੇਣ ਵੀ ਸੀਗਾ ਤੋਂ ਬਹੁਤ ਜਦੋਂ ਨੈਕਸਟ ਅਸੀਂ ਇਨਵੈਸਟੀਗੇਸ਼ਨ ਕਰਾਂਗੇ ਉਹ ਐਗਜੈਕਟ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਸਰ ਐਫ ਆਰ ਦੇ ਵਿੱਚ ਸਰ ਇਹ ਜਿਹੜਾ ਪੰਚਾਇਤੀ ਝਗੜੇ ਨੂੰ ਕਿਹਾ ਗਿਆ ਕਿ ਇਹਨਾਂ ਪੰਚਾਇਤੀ ਜਿਹੜਾ ਪੰਚਾਇਤ ਦੀ ਅ ਇਲੈਕਸ਼ਨ ਨੂੰ ਲੈ ਕੇ ਕੋਈ ਰੰਜਿਸ਼ ਚੱਲਦੀ ਸੀ ਇਹ ਚੀਜ਼ਾਂ ਆਈਏ ਸਾਹਮਣੇ ਅਸੀਂ ਉਹ ਇਨਵੈਸਟੀਗੇਸ਼ਨ ਵਿੱਚ ਆਣਗੇ ਇਹ ਇਹਨਾਂ ਨੇ ਇਹ ਕਿਹਾ ਸੀਗਾ ਕਿ 2018 ਚ ਇਹਨਾਂ ਨੇ ਇਲੈਕਸ਼ਨ ਲੜਿਆ ਸੀਗਾ ਇਹਦੇ ਕਾਫੀ ਪੈਸੇ ਲੱਗੇ ਸੀ ਕਿ ਲੇਕਿਨ ਅੱਜ ਦੀ ਡੇਟ ਦੇ ਜੇ ਮੈਂ ਗੱਲ ਕਰਾਂ ਉਹਦੀ ਰਿਲੇਵੈਂਸੀ ਆਫਟਰ ਇਨਵੈਸਟੀਗੇਸ਼ਨ ਹੋਊਗੀ ਜੋ ਇਮੀਡੀਏਟ ਕਾਰਨ ਇਹ ਹੀ ਸੀਗਾ ਕਿ ਇਹਨਾਂ ਦਾ ਪੈਸੇ ਦਾ ਲੈਣ ਦੇਣ ਸੀਗਾ ਇਹ ਪੈਸੇ ਇਸ ਤੋਂ ਮੰਗਦਾ ਸੀਗਾ ਇਹਨਾਂ ਨੇ ਕੋਈ ਇਹਨਾਂ ਦੀ ਆਪਸ ਵਿੱਚ ਕਾਸ ਸੁਣੀ ਹੋਈ ਹੈ ਕੋਈ ਇਹਦੇ ਨਾਲ ਦੇ immediately ਜਿਹੜਾ ਟ੍ਰਿਗਰ ਪੁਆਇੰਟ ਹੋਇਆ ਸੀਗਾ ਕੋਈ ਇਹਦੀ ਫੈਮਿਲੀ ਦੇ ਬਾਰੇ ਕਰੇ ਕਿ ਉਹਨੇ ਕੁਝ ਬੋਲਿਆ ਤੇ ਇਹਨੇ ਇਮੀਡੀਏਟਲੀ ਪਿਸਟਲ ਕੱਢ ਕੇ ਉਹਦੇ ਫਾਇਰ ਕਰ ਦਿੱਤਾ ਮਲਜ਼ਮਾ ਦਾ ਕੋਈ ਰਿਕਾਰਡ ਹੈਗਾ ਜੀ ਮਲਜ਼ਮਾ ਦਾ ਕੋਈ ਕ੍ਰਿਮੀਨਲ ਰਿਕਾਰਡ ਪਹਿਲਾਂ ਬਿਲਕੁਲ 100% ਯਾਦਾ ਰਿਕ੍ਰਿਮੀਨਲ ਰਿਕਾਰਡ ਹੈਗਾ ਜੀ ਤੁਹਾਡੇ ਨਾਲ ਅਸੀਂ ਪ੍ਰੈਸ ਨੋਟ ਚ ਵੀ ਜਾਰੀ ਸ਼ੇਅਰ ਕੀਤਾ ਹੈਗਾ ਪਹਿਲਾਂ ਇਹਨਾਂ ਦੇ ਆਰਮਸ ਐਕਟ ਦੇ ਐਨਡੀਪੀਐਸ ਦੀ ਐਫਆਈਆਰ ਹੈਗੀ ਜਿਹੜਾ ਹਰਜਿੰਦਰ ਸਿੰਘ ਹੈਗਾ 307 ਦੀ ਵੀ ਐਫਆਈਆਰ ਹੈਗੀ ਜਿਹੜਾ ਗੁਰਦੀ ਪਹਿਲੀ ਦੀਪਾ ਦੀਪੀ ਹੈਗਾ ਇਹਦੇ ਤੇ ਵੀ ਆਮ ਸੈਕਟ ਤੇ ਲੜਾਈ ਝਗੜੇ ਦੀ ਐਫਆਈਆ ਲੱਗੀ ਅਸਲਾ ਕਿੱਥੋਂ ਲੈ ਕੇ ਆਏ ਸੀ ਇਹ ਲੁਧਿਆਣੇ ਤੋਂ ਲੈ ਕੇ ਆਏ ਸੀਗੇ ਉਹ ਇਨਵੈਸਟੀਗੇਸ਼ਨ ਕਰ ਰਿਹਾ ਕਿਉਂਕਿ ਜਿਹਦੇ ਨਾਲ ਇਹ ਗਿਆ ਸੀਗਾ ਜਗਵਿੰਦਰ ਸਿੰਘ ਉਹਨੂੰ ਵੀ ਅਸੀਂ ਅਰੈਸਟ ਕੀਤਾ ਹੋਇਆ ਹੈ ਜੀ ਇਹ ਪੰਜਾਬ ਸਰਕਾਰ ਕੋਲੋਂ ਦਾ ਛੋਟਾ ਕੋਲੋਂ ਕਹਾਣ ਲਗਾਏ ਕਿ ਫਾਰਮਰ ਹੈ ਜੀ ਨਹੀਂ ਇਹ ਨਹੀਂ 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 ਫਾਰਮਰ ਨਹੀਂ ਹੈਗਾ ਜੀ ਲੋਕਲ ਲੋਕਲ ਹੈਗਾ ਜੀ ਲੋਕ ਸੁਖਵਿੰਦਰ ਸਰਪੰਚ ਦਾ ਅਸਲਾ ਕਿਉਂ ਜਮ੍ਹਾਂ ਕਰਵਾਇਆ ਗਿਆ ਸੀ ਇਹ ਬਿਲਕੁਲ ਮੈਂ ਇਹ ਵੀ ਤੁਹਾਡੇ ਨਾਲ ਸ਼ੇਅਰ ਕਰਨਾ ਐਂਡ ਇਹ ਤੁਸੀਂ ਪ੍ਰੈਸ ਨੋਟ ਵਿੱਚ ਵੀ ਦੇਖਿਆ ਹੋਣਾ ਇਹ ਬਿਲਕੁਲ ਝੂਠੀ ਇਨਫ ਜੋ ਵੀ ਤੁਹਾਨੂੰ ਕਹਿ ਰਿਹਾ ਇਹਦੇ ਕੋਲੇ ਜਿਹੜਾ ਵੈਪਨ ਸੀਗਾ 2029 ਤੱਕ ਲਾਇਸੈਂਸ ਦਾ ਵੈਲਿਡ ਹੈਗਾ ਸੈਕਿੰਡ ਵਨ ਜੋ ਬੜੀ ਮਈ 2025 ਮੇ ਡੀਸੀ ਸਾਹਿਬ ਤੋਂ ਐਨਓਸੀ ਲੈ ਕੇ ਇਹਨੇ ਆਪਣਾ ਲਾਇਸੈਂਸ ਜਿਹੜਾ ਵੈਪਨ ਹੈ ਉਹ ਵੇਚਿਆ ਹੈਗਾ ਇਸਨੇ ਕੋਈ ਨਵਾਂ ਵੈਪਨ ਖਰੀਦਣਾ ਸੀਗਾ ਹੁਣ ਇਹ ਜਿਹੜੀ ਗੱਲ ਹੈ ਕਿ ਇਹਦਾ ਵੈਪਨ ਜਮਾ ਕਰਾਇਆ ਗਿਆ ਰਿਕਾਰਡ ਮੇ ਇਹੋ ਜੀ ਕੋਈ ਵੀ ਚੀਜ਼ ਨਹੀਂ ਹੈ ਦੈਟਸ ਵਾਈ ਆਮ ਰਿਕੁਐਸਟਿੰਗ ਯੂ ਟੂ ਆਲ ਆਲ ਯੂ ਪੀਪਲ ਕਿ ਵੀ ਇਹੋ ਜੀ ਕੋਈ ਵੀ ਮਿਸ ਲੀਡਿੰਗ ਵਾਲੀ ਕੋਈ ਵੀ ਇਹੋ ਜੀ ਇਨਫੋਰਮੇਸ਼ਨ ਸਪਰੈਡ ਨਹੀਂ ਕਰਨੀ ਚਾਹੀਦੀ ਹੈ ਇਹਦਾ ਵੈਪਨ ਦਾ ਇਹਦੇ ਕੋਲੇ ਹਜੇ ਵੀ ਲਾਇਸੈਂਸ ਹੈਗਾ ਐਂਡ ਉਹਦੀ ਐਨਓਸੀ ਲੈ ਕੇ ਇਸਨੇ 2000 ਮਈ 2025 ਮੇ ਆਪਣਾ ਵੈਪਨ ਦੀ ਐਨਓਸੀ ਲਈ ਫਿਰ ਵੈਪਨ ਵੇਚਿਆ ਹੋ ਸਕਦਾ ਇਹਨੇ ਕੋਈ ਨਵਾਂ ਵੈਪਨ ਖਰੀਦਣਾ ਉਸ ਤੇ ਵਾਸਤੇ ਇਹਨੇ ਅਪਲਾਈ ਵੀ ਕੀਤਾ ਹੋਇਆ ਹੈ ਹਾਜੀ ਵੀ ਬਿਲਕੁਲ ਸਟੈਂਡ ਕਰਦਾ ਜੀ ਬਿਲਕੁਲ ਪਿੱਛੇ ਕੋ ਪੋਲੀਟੀਕਲ ਬੈਕਗਰਾਉਂਡ ਹੈ ਕਿਉਂਕਿ ਰਿਯੂਮਰ ਹੈ ਕਿ ਹਲਕੇ ਦੇ ਐਮਐਲਏ ਦੇ ਦੇਖੋ ਮਲਟੀ ਨਹੀਂ ਨਹੀਂ ਫਿਲਹਾਲ ਮੈਂ ਉਹੀ ਕਹਿ ਰਿਹਾ ਨਾ ਜਿਹੜਾ ਤੁਸੀਂ ਵੈਪਨ ਦੀ ਗੱਲ ਕਰੀ ਵੈਪਨ ਦੇ ਬਾਰੇ ਮੇਰੇ ਕੋ ਮੈਂ ਜਦੋਂ ਮੈਂ ਸੁਣਿਆ ਸੀਗਾ ਸੋਸ਼ਲ ਮੀਡੀਆ ਤੇ ਅਸੀਂ ਸਭ ਤੋਂ ਪਹਿਲਾਂ ਐਸਐਸਪੀ ਸਾਹਿਬ ਨੂੰ ਮੈਂ ਇਹੀ ਕਿਹਾ ਸੀਗਾ ਕਿ ਇਹਦਾ ਜਿਹੜਾ ਰਿਕਾਰਡ ਹੈ ਉਹ ਕੱਢ ਕੇ ਰੱਖੋ ਸਾਰਾ ਕਾ ਸਾਰਾ ਜਦੋਂ ਅਸੀਂ ਇਹ ਸਾਰਾ ਵੈਰੀਫਾਈ ਕੀਤਾ ਇਹ ਟੋਟਲੀ ਮਤਲਬ ਅਬ ਲਾਇਸੈਂਸ ਵੀ ਇਹਦੇ ਕੋਲ ਹੈਗਾ ਇਹਨੇ ਆਪਣਾ ਵੈਪਨ ਆਪ ਹੀ ਵੇਚਿਆ ਪਰ ਇਹੋ ਜੀ ਕੋਈ ਗੱਲ ਨਹੀਂ ਹੈਗੀ ਪੋਲੀਟੀਕਲੀ ਅਸੀਂ ਯੂ نو ਰਿਮਾਂਡ ਤੇ ਹੈਗੇ ਸਾਡੇ ਬੰਦੇ ਹਜੇ ਸਾਡੀ ਕਸਟਡੀ 'ਚ ਹੈਗੇ ਅਸੀਂ ਰਿਮਾਂਡ ਲੈਵਾਂਗੇ ਬੋਡ ਡੂੰਗਾਈ ਨਾਲ ਪੁਸ਼ਤਾਚ ਕਰਾਂਗੇ ਜੋ ਵੀ ਚੀਜ਼ ਸਾਹਮਣੇ ਆਏਗੀ ਹਰ ਚੀਜ਼ ਤੁਹਾਡੇ ਨਾਲ ਸ਼ੇਅਰ ਕਰਾਂਗੇ ਇਹ ਵੀ ਕਹਿ ਰਹੇ ਆ ਕਿ ਸਿਕਿਉਰਿਟੀ ਥ੍ਰੈਟ ਸੀ ਸਿਕਿਉਰਿਟੀ ਦੀ ਡਿਮਾਂਡ ਕੀਤੀ ਜਾ ਰਹੀ ਸੀ ਸਿਕਿਉਰਿਟੀ ਥ੍ਰੈਟ ਸੀ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਵੀ ਇਹਦੇ ਲਈ ਕਿਹਾ ਗਿਆ ਸੀ ਜੇ ਤੁਸੀਂ ਦੇਖੋਗੇ ਕਿ ਜਿਹੜੇ ਬੰਦੇ ਨੇ ਮਾਰਿਆ ਇਹ ਇਹਦੇ ਨਾਲ ਹੀ 24 ਘੰਟੇ ਰਹਿੰਦਾ ਸੀਗਾ ਆਪਸ 'ਚ ਖਾਂਦੇ ਪੀਂਦੇ ਸੀਗੇ ਹੁਣ ਆਪਸ 'ਚ ਮੇ ਸਟਨ ਪ੍ਰੋਵੋਕੇਸ਼ਨ ਮੇ ਹੁੰਦਾ ਹੈ ਜਾਂ ਇਹਨਾਂ ਦਾ ਪੈਸੇ ਨੂੰ ਲੈਣ ਦੇਣ ਨੂੰ ਲੈ ਕੇ that is the different thing ਉਹ ਇਨਵੈਸਟੀਗੇਸ਼ਨ ਚਾਹੂਗਾ ਫਿਲਹਾਲ ਇਹੋ ਜੀ ਕੋਈ ਚੀਜ਼ ਸਾਹਮਣੇ ਨਹੀਂ ਆਈ ਥੀ ਕਿ ਇਹ ਵੀ ਮਲਟੀਪਲ ਕਿਸੇ ਹੋਰ ਸਾਥ ਦੇ ਸਕੇ ਕੋਈ ਮਾਡਲ ਬਸਿਆ ਜਾ ਰਿਹਾ ਕਿ ਇਹਦੇ ਵਿੱਚ ਸਚਾਈ ਹੈਗੀ ਹੈ ਜਾਂ ਨਹੀਂ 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 ਅਬ ਫਿਲਹਾਲ ਤੋਂ ਇਨਵੈਸਟੀਗੇਸ਼ਨ ਮੇ ਤੁਹਾਡੇ ਸਾਹਮਣੇ ਆਇਆ ਕਿ ਅਸੀਂ 3 ਦੋ ਬੰਦੇ ਪਰਿਵਾਰ ਨੇ ਲਖਵਾਏ ਸੀਗੇ ਕਿ ਦੋ ਬੰਦੇ ਇਹਦੇ ਸ਼ਾਮਿਲ ਆ ਅਸੀਂ ਇੱਕ ਤੀਸਰਾ ਬੰਦਾ ਵੀ ਆਇਡੈਂਟੀਫਾਈ ਕੀਤਾ ਹੈ ਕਿ ਜਿਹੜਾ ਇਹਦੇ ਨਾਲ ਵੈਪਨ ਲੈ ਲੁਧਿਆਣੇ ਅਸੀਂ ਉਹਨੂੰ ਵੀ ਰੈ ਸਾਰੇ ਵੈਪਨ ਕਦੋਂ ਲੈ ਕੇ ਆਇਆ ਇਹ ਪਿਛਲੇ 20 25 ਦਿਨ ਹੋ ਗਏ ਨੂੰ ਵੈਪਨ ਲੈ ਕੇ ਆਇਆ ਮਤਲਬ ਦੋ ਨੰਬਰ ਦਾ ਵੇਪਰ ਇਲਾਕੇ ਚ ਫਿਰਦਾ ਸੀ ਪੁਲਿਸ ਨੂੰ ਪਤਾ ਹੀ ਨਹੀਂ ਲੱਗਿਆ ਨਹੀਂ ਨਹੀਂ ਚਲੋ ਪੁਲਿਸ ਨੂੰ ਐਦਾ ਤੋਂ ਜਾਂ ਜਦੋਂ ਇਨਫੋਰਮੇਸ਼ਨ ਆਉਂਦੀ ਹੈ ਕਾਰਵਾਈ ਕਰਦੀ ਹੈ ਪੁਲਿਸ ਪੁਲਿਸ ਨੂੰ ਹਰ ਦੋ ਨੰਬਰ ਦੀ ਚੀਜ਼ ਦਾ ਇਮੀਡੀਏਟਲੀ ਤੋਂ ਨਹੀਂ ਪਤਾ ਲੱਗਦਾ ਮੁਖਬਰੀ ਤੋਂ ਹੀ ਪਤਾ ਲੱਗਦਾ ਹੁੰਦਾ ਜਦੋਂ ਕੋਈ ਹੁੰਦਾ ਨਹੀਂ ਸਰ ਜਿਵੇਂ ਇਹਨੂੰ ਇਨੀ ਛੇਤੀ ਮਿਲ ਗਿਆ ਅਵੇਲੇਬਲ ਹੋ ਗਿਆ ਕੀ ਹੈਗੇ ਅਸਲ ਇਸ ਤਰੀਕੇ ਨਾਲ ਪੰਜਾਬ ਨਹੀਂ ਮੈਂ ਐਦਾ ਇਸ ਤੇ ਕਮੈਂਟ ਤੋਂ ਨਹੀਂ ਕਰ ਸਕਦਾ ਬਟ ਚੀਜ਼ਾਂ ਤੁਹਾਨੂੰ ਪਤਾ ਹੈ ਕਿ ਪੁਲਿਸ ਤੋਂ ਆਪਣੀ ਤਰਫ ਤੇ ਕਾਰਵਾਈ ਕਰਦੀ ਰਹਿੰਦੀ ਹੈ ਰਿਕਵਰੀ ਵੀ ਕਰਦੀ ਰਹਿੰਦੀ ਹੈ ਬਟ ਕਿਉਂਕਿ ਇਹ ਸਮਾਜਿਕ ਤੱਤ ਬਹੁਤ ਹੁੰਦੇ ਨੇ ਇਹੋ ਜਿਹਾ ਕੰਮ ਕਰਨ ਮਿਲੀ ਜਾਂਦੀ ਹੈ ਬਟ ਪੁਲਿਸ ਨੇ ਤੁਸੀਂ ਅਪਰੀਸ਼ੀਏਟ ਕਰੋਗੇ ਪੁਲਿਸ ਨੇ 24 ਆਵਰਸ ਬੰਦੇ ਵੀ ਫੜੇ ਹੈ ਤੇ ਵੈਪਨ ਵੀ ਰਿਕਵਰ ਕੀਤਾ ਹੈ ਸਰ ਪ੍ਰਵਾਹ ਧਰਨੇ ਤੇ ਬੈਠਾ ਪਿੰਡ ਵਾਲੇ ਧਰਨੇ ਤੇ ਬੈਠੇ ਨੇ ਦੇਖੋ ਅਸੀਂ ਹਰ ਬੰਦੇ ਨੂੰ ਸੈਟੀਸਫਾਈ ਕਰਾਵਾਂਗੇ ਸਾਡੀ ਇਨਵੈਸਟੀਗੇਸ਼ਨ ਫਰੀ ਐਂਡ ਫੇਅਰ ਇਨਵੈਸਟੀਗੇਸ਼ਨ ਹੈ ਜਸਟਿਸ ਹੋਊਗਾ ਇਮੀਡੀਏਟਲੀ ਪੁਲਿਸ ਐਕਸ਼ਨ ਲੈਂਦੀ ਹੈ ਪੁਲਿਸ ਨੇ ਅਰੈਸਟ ਕੀਤੇ ਐਂਡ ਜਿਹੜਾ ਅੱਗੇ ਰਿਮਾਂਡ ਮੇ ਜੋ ਵੀ ਚੀਜ਼ ਆਊਗੀ ਕੱਲੀ ਕੱਲੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰਾਂਗੇ ਐਫ ਆਈ ਆਰ ਦੇ ਵਿੱਚ ਰਾਜਨੀਤਿਕ ਲੋਕਾਂ ਦੀ ਗੱਲ ਕੀਤੀ ਨੇ ਵੀ ਪੁਲਿਸ ਨੇ ਜੋ ਜੋ ਪੀੜਤ ਪਰਿਵਾਰ ਨੇ ਦੋ ਬੰਦਿਆਂ ਦਾ ਨਾਮ ਲਿਖਵਾਇਆ ਸੀਗਾ ਅਸੀਂ ਇਮੀਡੀਏਟਲੀ ਉਹਨਾਂ ਨੂੰ ਰੈਸਟ ਕੀਤਾਗਾ ਤੀਜੇ ਬੰਦੇ ਨੂੰ ਅਸੀਂ 100 BB ਮੇ ਜਾਂ ਸਾਜਿਸ਼ ਮੇ ਅਸੀਂ ਰੈਸਟ ਕੀਤਾ ਕਿਉਂਕਿ ਉਹਦੇ ਨਾਲ ਵੈਪਨ ਲੈਣ ਉਹਦੇ ਨਾਲ ਗਿਆ ਸੀਗਾ ਉਹਦਾ ਰੋਲ ਵੀ ਅਸੀਂ ਇਨਵੈਸਟੀਗੇਸ਼ਨ ਚ ਵਾਚਾਂਗੇ ਬਾਕੀ ਹੋਰ ਵੀ ਕਿਸੇ ਦਾ ਕੋਈ ਰੁਕੋ ਕੋਈ ਰੋਲ ਆਊਗਾ ਤਾਂ 100% ਅਸਲੀ ਸਵਾਲ ਹੈ ਕਿ ਵੱਡਾ ਸਵਾਲ ਦੋ ਵੀ ਨਹੀਂ ਆਜ ਨਹੀਂ ਤੱਕ ਬੰਦਿਆਂ ਦਾ ਨੌ ਲੈਤੇ ਆ ਬੈਟਾ ਦਿੱਤੀਆਂ ਨੇ ਸਾਨੂੰ ਦੇਖੋ ਬਾਈਟ ਤੋਂ ਮੈਂ ਉਹੀ ਕਹ ਰਹਾ ਹੁਣ ਅਸਲਾ ਲਾਇਸੈਂਸ ਦੀ ਵੀ ਤੁਹਾਡੇ ਕੋਲੇ ਰਿਪੋਰਟ ਸੀਗੀ ਉਹ ਤੋਂ ਬਿਲਕੁਲ ਹੀ ਉਲਟ ਹੈ ਉਹ ਤਾਂ ਇਨਵੈਸਟੀਗੇਸ਼ਨ ਮੇ ਜੋ ਵੀ ਹੋਗਾ ਉਹ ਕਰਨਗੇ ਸਰ ਇੱਕ ਵੱਡਾ ਸਵਾਲ ਹੈ ਹਰ ਮਰ ਲੋਕ ਕਹਿੰਦੇ ਕਿ ਲਾਅ ਐਂਡ ਆਰਡਰ ਦੀ ਸਥਿਤੀ ਭੰਗ ਹੋ ਚੁੱਕੀ ਹੈ ਪਰ ਇਹਦੇ ਪਿੱਛੇ ਦਾ ਕਿ ਵੱਡਾ ਕਾਰਨ ਹੈ ਕਿ ਬਰਨਾਲਾ ਚ ਪ੍ਰੋਪਰ ਗਾਰਡ ਨਹੀਂ ਹੈਗੀ ਪੁਲਿਸ ਮੁਲਾਜ਼ਮ ਨਹੀਂ ਰਾਤ ਨੂੰ ਲੇਡੀਜ਼ ਨੂੰ ਪੀਸੀਆ ਦੇ ਉੱਪਰ ਲਗਾਇਆ ਜਾਂ ਰਿਹਾ ਇੱਥੇ ਗਾਰਡ ਵੀ ਦਿੱਤੀ ਜਾਵੇ ਸਰ ਤਾਂ ਕਿ ਲਾ ਮੀਟਿੰਗ ਹੋਈ ਹੈ ਮੈਂ ਉਸ ਮੀਟਿੰਗ ਦਾ ਮੈਂਬਰ ਵੀ ਹੈਗਾ 112 ਤੇ दैट ਪੂਰੇ ਪੰਜਾਬ ਚ ਅਸੀਂ 681 ਜਿਹੜੇ ਫੋਰ ਨਵੀਂ ਪੀਸੀਆਰ ਸੋ ਕੋਲਡ ਆਪਾਂ ਕਹਿ ਸਕਦੇ ਆ ਉਹ ਲੈ ਕੇ ਆ ਰਹੇ ਆ ਐਂਡ ਇਹ ਸਾਰੀ ਡਿਸਟ੍ਰਿਕਟਾਂ ਨੂੰ ਮਿਲੇਗੀ ਬਰਨਾਲਾ ਵੀ ਉਹਨਾਂ ਚ ਵਨ ਆਫ ਹੋਊਗਾ ਐਂਡ ਜਿਹੜੀ ਐਕਸਟਰਾ ਪੁਲਿਸ ਫੋਰਸ ਮਿਲ ਕੇ ਜਿਹੜਾ ਰਿਸਪੌਂਸ ਟਾਈਮ ਪੁਲਿਸ ਦਾ ਹੈਗਾ ਉਹ ਤੁਸੀਂ ਦੇਖੋ 5 ਮਿੰਟ ਤੇ 10 ਮਿੰਟ ਦੇ ਵਿੱਚ ਆ ਜਾਊਗਾ ਜਦੋਂ 650 ਵਹੀਕਲ ਪੂਰੇ ਪੰਜਾਬ ਚ ਸਪੈਸ਼ਲ 112 ਤੇ ਲੱਗਣਗੇ ਐਮਰਜੈਂਸੀ ਰਿਸਪੌਂਸਿਸ ਤੋਂ ਕਿਹੜੇ ਇਥੇ ਉਹੀ ਮੁਲਾਜ਼ਮ ਨੇ ਉਹੀ ਦਿਨ ਡਿਊਟੀ ਦੇ ਨਹੀਂ ਮੈਂ ਸਮਝ ਸਕਦਾ ਉਹਨਾਂ ਤੇ ਪ੍ਰੈਸ਼ਰ ਹੈਗਾ ਬਟ ਚਲੋ ਉਸ ਤੋਂ ਬਾਅਦ ਵੀ ਇਹ ਬਹੁਤ ਵਧੀਆ ਡਿਊਟੀ ਕਰਦੇ ਮੈਂ ਤਾਂ ਕੋਈ ਦੋਸ਼ੀ ਦੀ ਕੋਈ ਸਮਾ ਕੋਈ ਇੱਕ ਦੋਨਾਂ ਦੇ ਵਿੱਚ ਗੱਲ ਹੋਈ ਹੈ ਜੀ ਕੋਈ ਲੇਟਸਟ ਦੀ ਗੱਲ ਹੋਈ ਹੋਵੇ ਕੋਈ ਪੁਲਿਸ ਨੂੰ ਪਤਾ ਲੱਗਿਆ ਹੋਵੇ ਨਹੀਂ ਸੁਖਵਿੰਦਰ ਤੇ ਇਹ ਜਿਹੜਾ ਜਸਪ੍ਰ ਠੀਕ ਹੈ ਇਕੱਠੇ ਹੀ ਰਹਿੰਦੇ ਸੀਗੇ 24 ਆਵਰ ਇਕੱਠੇ ਹੀ ਰਹਿੰਦੇ ਸੀਗੇ ਇਹਨਾਂ ਦਾ ਕਿਸ ਗੱਲਬਾਤ ਉਹੀ ਅਸੀਂ ਜਦੋਂ ਅਰੈਸਟ ਕੀਤਾ ਕੁਛ ਹੀ ਟਾਈਮ ਹੋਇਆ ਬਿਕੋਜ਼ ਕਿਉਂਕਿ ਅਸੀਂ ਕਲੈਰੀਫਾਈ ਕਰਨਾ ਜ਼ਰੂਰੀ ਸੀਗਾ ਬਾਕੀ ਤੋਂ ਅਸੀਂ ਸਾਡੇ ਕੋਲੇ ਰਿਮਾਂਡ ਤੇ ਹੋਵਾਂਗੇ ਅਸੀਂ ਕਲੀਅਰ ਕਰਾਂਗੇ ਫਿਰ ਐਸਐਸਪੀ ਤੁਹਾਨੂੰ ਵੱਖਰਾ ਉਹਨਾਂ ਦੇ ਵਾਸਤੇ ਬਰੀਫ ਵੀ ਕਰ ਬੰਦੇ ਰਾਉਂਡ ਕੀਤੇ ਗਏ ਨਾ ਤਿੰਨਾਂ ਤੋਂ ਇਲਾਵਾ ਹੋਰ ਵੀ ਕੋਈ ਨਹੀਂ ਅਸੀਂ ਸਿਰਫ ਹਜੇ ਤੱਕ ਤਿੰਨ ਬੰਦੇ ਰਾਉਂਡ ਅਪ ਕੀਤੇ ਤਿੰਨ ਬੰਦਿਆਂ ਦੀ ਅਰੈਸਟ ਪਾਈ ਹੈਗੀ ਹੈ ਤੇ ਬਾਕੀ ਜਿਹੜਾ ਵੀ ਇਹਨਾਂ ਦੀ ਪੁਸ਼ਤਾਚ ਕਰਾਂਗੇ ਡਿਟੇਲ ਚ ਪੁਸ਼ਤਾਚ ਕਰਾਂਗੇ ਬਾਕੀ ਹੋਰ ਕਿਸੇ ਦਾ ਰ ਗੇਸ਼ਨ ਹੋਏਗੀ ਇਹ ਮੈਂ ਤੁਹਾਨੂੰ ਗਾਰੰਟੀ ਦੇਦੀ ਆ ਜਗਵਿੰਦਰ ਦਾ ਜ਼ਿਕਰ ਹੈਗਾ ਉਹ ਵੀ ਪਿੰਡ ਸ਼ੈਣੀ ਤੋਂ ਹੀ ਹੈ ਜੀ ਹਾਂ ਉਹ ਵੀ ਸ਼ੈਣੀ ਤੋਂ ਹੀ ਹੈਗਾ ਜੀ ਸਰ ਇਹ ਤਿੰਨਾਂ ਦੀ ਅਰੈਸਟ ਇਕੱਠਿਆਂ ਦੀ ਹੋਈ ਹੈ ਜਾਂ ਅਲੱਗ ਨਹੀਂ ਨਹੀਂ ਅਸੀਂ ਦੋ ਕੱਲ ਫੜੇ ਅੱਜ ਇੱਕ ਅਰੈਸਟ ਕੀਤਾ ਹੈਗਾ ਜੀ ਜੀ ਥੈਂਕ ਯੂ ਜੀ ਥੈਂਕ ਯੂ